ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਇੱਕ ਵਾਰ ਕਿਸਾਨ ਫਿਰ ਰੇਲਾਂ ਰੋਕਣ ਜਾ ਰਹੇ ਨੇ। ਰੇਲਾਂ ਰੋਕੀਆਂ ਜਾਣੀਆਂ ਨੇ ਤਿੰਨ ਅਕਤੂਬਰ ਨੂੰ ਦੋ ਘੰਟੇ ਲਈ ਸਾਢੇ ਬਾਰਾਂ ਵਜੇ ਤੋਂ ਲੈ ਕੇ ਢਾਈ ਵਜੇ ਤੱਕ ਰੇਲ ਆਵਾਜਾਈ ਠੱਪ ਰਹੇਗੀ। ਇਹ ਐਲਾਨ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂ Sarwan Singh Pandher ਨੇ ਕੀਤਾ ਹੈ। ਉਹਨਾਂ ਨੇ ਕਿਹਾ ਹੈ ਕਿ ਦੋ ਘੰਟੇ ਲਈ ਰੇਲਾਂ ਰੋਕ ਕੇ ਆਪਣੀਆਂ ਮੰਗਾਂ ਨੂੰ ਲੈ ਕੇ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ। ਪੂਰੇ ਦੇਸ਼ ਭਰ ਦੇ ਵਿੱਚ ਕਈ ਥਾਵਾਂ ਦੇ ਉੱਤੇ ਰੇਲਾਂ ਰੋਕੀਆਂ ਜਾਣਗੀਆਂ। ਪੰਜਾਬ ਦੇ ਵਿੱਚ ਵੀ ਲਗਭਗ ਬਾਈ ਜ਼ਿਲ੍ਹਿਆਂ ਦੇ ਵਿੱਚ ਇਹ ਅੰਦੋਲਨ ਹੋਵੇਗਾ। ਤੇ ਨਾਲ ਹੀ ਉਹਨਾਂ ਨੇ ਹੋਰ ਵੀ ਕਈ ਤਰ੍ਹਾਂ ਦੇ ਜਿਹੜੇ ਨੇ ਉਹ ਮਾਮਲੇ ਚੁੱਕੇ ਨੇ। ਕਹਿੰਦੇ ਨੇ ਇੱਕ ਤਾਂ ਲਖੀਮਪੁਰ ਖੀਰੀ ਦੇ ਵਿੱਚ ਚਾਰ ਕਿਸਾਨਾਂ ਦੀ ਜਾਨ ਚਲੀ ਗਈ, ਉਹ ਅਜੇ ਤੱਕ ਇਨਸਾਫ ਨਹੀਂ ਮਿਲਿਆ, ਐਮਐਸਪੀ ਦੇ ਉੱਤੇ ਕਾਨੂੰਨ ਦੀ ਗਰੰਟੀ ਸਾਨੂੰ ਨਹੀਂ ਮਿਲੀ, ਕਿਸਾਨਾਂ ਮਜ਼ਦੂਰਾਂ ਦੇ ਕਰਜ਼ੇ ਮਾਫ ਨਹੀਂ ਹੋਏ ਤੇ ਹੋਰ ਵੀ ਕਈ ਮੰਗਾਂ ਨੇ ਜਿਨ੍ਹਾਂ ਨੂੰ ਲੈ ਕੇ ਹੁਣ ਇਹ Rail Roko Andolan ਸ਼ੁਰੂ ਕੀਤਾ ਜਾ ਰਿਹਾ ਹੈ। ਤੇ ਦੂਜੇ ਪਾਸੇ ਉਹਨਾਂ ਨੇ ਮੰਡੀਆਂ ਨੂੰ ਲੈ ਕੇ ਵੀ ਕਈ ਤਰ੍ਹਾਂ ਦੇ ਆਪਣੇ ਪੱਖ ਰੱਖੇ ਨੇ।
ਮੈਂ Sarwan Singh Pandher ਇਸ ਵੇਲੇ ਸ਼ੰਭੂ ਮੋਰਚੇ ਚੋਂ ਬੋਲ ਰਿਹਾ। ਤੇਰਾਂ ਫਰਵਰੀ ਤੋਂ ਲੈ ਕੇ ਅੱਜ ਤੱਕ ਦੋ ਸੌ ਬੱਤੀ ਦਿਨਾਂ ਵਿੱਚ ਮੋਰਚਾ ਚਲਾ ਗਿਆ ਔਰ ਪਤਾ ਨਹੀਂ ਇਹ ਕਿੰਨੀ ਦੇਰ ਤੱਕ ਚੱਲੂਗਾ, ਉਨੀ ਦੇਰ ਤੱਕ ਚੱਲੂਗਾ ਜਿੰਨੀ ਦੇਰ ਤੱਕ ਮਸਲਿਆਂ ਦਾ ਹੱਲ ਨਹੀਂ ਹੁੰਦਾ ਹੈਗਾ। ਤਿੰਨ ਅਕਤੂਬਰ ਦਾ Rail Roko Andolan ਦੇਸ਼ ਵਿਆਪੀ ਹੋ ਰਿਹਾ। ਤਾਮਿਲਨਾਡੂ, ਮੱਧ ਪ੍ਰਦੇਸ਼, ਹਰਿਆਣਾ, ਰਾਜਸਥਾਨ, ਯੂਪੀ, ਪੰਜਾਬ ਤਾਂ ਹੋਊਗਾ। ਹਜੇ ਆਊਟ ਸਟੇਟਾਂ ਦੀਆਂ ਹਜੇ ਖਬਰਾਂ ਆਉਣੀਆਂ ਹੈਗੀਆਂ ਨੇ, ਹੋਰ ਕਿੱਥੇ ਕਿੱਥੇ ਹੁੰਦਾ ਹੈਗਾ। ਇਸ ਕਰਕੇ ਪੰਜਾਬ ਦੇ ਵਿੱਚ ਲਗਭਗ ਬਾਈ ਜ਼ਿਲ੍ਹਿਆਂ ਵਿੱਚ, ਕੱਲ੍ਹ ਕੇ ਐਮ ਐਮ ਦੀ ਮੀਟਿੰਗ ਵਿੱਚ ਪੰਜਾਹ ਕੁ ਥਾਵਾਂ ਦਾ ਅਸੀਂ ਸ਼ਨਾਖਤ ਕੀਤੀ ਸੀ, ਐਸਕੇਐਮ ਨਾਨ ਪੋਲੀਟੀਕਲ ਦੇ ਵੀ ਬਹੁਤ ਸਾਰੇ ਥਾਂ ਤੋਂ, ਪੰਜਾਬ ਦੇ ਬਾਈ ਜ਼ਿਲ੍ਹਿਆਂ ਵਿੱਚ ਸੈਂਕੜੇ ਥਾਵਾਂ ਤੇ ਬਾਰਾਂ ਵੱਜ ਕੇ ਤੀਹ ਮਿੰਟ ਤੋਂ ਦੋ ਵੱਜ ਕੇ ਤੀਹ ਮਿੰਟ ਤੱਕ ਦੋ ਘੰਟੇ ਰੇਲ ਰੋਕੋ ਅੰਦੋਲਨ ਹੋਊਗਾ। ਇੱਕ ਤਾਂ ਲਖੀਮਪੁਰ ਖੀਰੀ ਦੇ ਵਿੱਚ ਤੁਹਾਨੂੰ ਪਤਾ ਮੋਦੀ ਸਰਕਾਰ ਦੇ ਸਾਬਕਾ ਮੰਤਰੀ ਦੇ ਮੁੰਡੇ ਨੇ ਜਿਵੇਂ ਕਿਸਾਨਾਂ ਤੇ ਥਾਰ ਗੱਡੀ ਚੜਾ ਕੇ ਉਹਨਾਂ ਨੂੰ ਕੁਚਲ ਕੇ ਸ਼ਹੀਦ ਕੀਤਾ ਸੀ, ਉਹਦਾ ਇਨਸਾਫ ਤੇ ਬਾਰਾਂ ਮੋਰਚੇ ਦੀਆਂ ਮੰਗਾਂ, ਐਮਐਸਪੀ ਲੀਗਲ ਗਰੰਟੀ ਕਾਨੂੰਨ ਜਿਹੜਾ ਬਣਨਾ ਹੀ ਬਣਨਾ ਵਾ, ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਮਾਫੀ, ਮਜ਼ਦੂਰਾਂ ਦੀ ਦੋ ਸੌ ਦਿਨ ਨਰੇਗਾ, ਚੰਗਾ ਦਿਹਾੜੀ, ਫਸਲੀ ਬੀਮਾ ਯੋਜਨਾ ਤੇ ਆਦੀਵਾਸੀਆਂ ਦੀ ਸੰਵਿਧਾਨ ਦੀ ਪੰਜਵੀਂ ਸੂਚੀ ਲਾਗੂ ਕਰਨੀ ਆਦਿ ਮੰਗਾਂ ਨੂੰ ਲੈ ਕੇ ਇਹ ਅੰਦੋਲਨ ਦੋ ਘੰਟੇ ਦਾ ਹੋਊਗਾ। ਆ ਦੇਵੀਦਾਸਪੁਰ ਅੰਮ੍ਰਿਤਸਰ ਦੇ ਵਿੱਚ ਮੈਂ ਸਵੈਮ ਹੋਊਂਗਾ, ਉੱਥੇ ਅਗਵਾਈ ਕਰਾਂਗੇ। ਤੋ ਇਸ ਤਰੀਕੇ ਨਾਲ ਸਾਰੇ ਲੀਡਰ, ਦੇਸ਼ ਲੈਵਲ ਤੇ ਵੱਡੇ ਲੀਡਰ ਰੇਲਾਂ ਤੇ ਜਾ ਕੇ ਅਗਵਾਈ ਵੀ ਕਰਨਗੇ। ਸਭ ਤੋਂ ਵੱਡੀ ਗੱਲ, ਸ਼ੰਭੂ ਮੋਰਚੇ ਤੇ ਵੀ ਸਾਡੇ ਨੇੜੇ ਰੇਲ ਟਰੈਕ ਆ, ਦੋ ਘੰਟੇ ਦਾ ਰੇਲ ਰੋਕੋ ਅੰਦੋਲਨ ਹੋਣਾ ਵਾ। ਇਹਦੇ ਨਾਲ ਦੀ ਨਾਲ ਅੱਜ ਇੱਕ ਅਕਤੂਬਰ ਆ, ਪੰਜਾਬ ਸਰਕਾਰ ਦੇ ਦਾਅਵੇ ਆ ਵੀ ਝੋਨੇ ਦੀ ਖਰੀਦ ਕਰਨੀ ਆ। ਆੜ੍ਹਤੀਏ, ਸੈਲਰ ਮਾਲਕ ਹੜਤਾਲਾਂ ਕਰੀ ਬੈਠੇ ਆ। ਸਾਨੂੰ ਨਹੀਂ ਲੱਗਦਾ ਸਰਕਾਰ ਕਾਮਯਾਬ। ਤਾਂ ਤੁਰੰਤ ਇਹ ਮਸਲੇ ਦਾ ਹੱਲ ਕੀਤਾ ਜਾਵੇ। ਮੋਦੀ ਸਰਕਾਰ ਦੀ ਸਾਜ਼ਿਸ਼ ਤਹਿਤ ਬਾਸਮਤੀ ਦੇ ਰੇਟ ਡਿੱਗੇ ਆ, ਖਰੀਦ ਤੇ ਸਮੱਸਿਆ ਆ ਰਹੀ ਆ, ਸੋ ਉਹਨਾਂ ਵੱਲ ਧਿਆਨ ਦਿੱਤਾ ਜਾਵੇ। ਜਿੱਥੋਂ ਤੱਕ ਪਰਾਲੀ ਦਾ ਸਵਾਲ ਹੈਗਾ, ਤੋਂ ਕੱਲਾ ਦੋ ਪਰਸੈਂਟ ਹੀ ਪ੍ਰਦੂਸ਼ਣ ਹੈਗਾ ਪਰਾਲੀ ਦਾ।
ਦੱਸ ਦਈਏ ਕਿ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਸੰਘਰਸ਼ ਕਰ ਰਹੇ ਨੇ। ਇਸ ਤੋਂ ਪਹਿਲਾਂ ਤਿੰਨ ਖੇਤੀ ਕਾਨੂੰਨਾਂ ਦੇ ਖਿਲਾਫ ਕਿਸਾਨਾਂ ਨੇ ਸੰਘਰਸ਼ ਕੀਤਾ ਸੀ ਤਾਂ ਤਿੰਨ ਖੇਤੀ ਕਾਨੂੰਨ ਵਾਪਸ ਹੋ ਗਏ ਸਨ, ਪਰ ਐਮਐਸਪੀ ਦੀ ਮੰਗ ਅਜੇ ਵੀ ਬਾਕੀ ਹੈ। ਹੋਰ ਵੀ ਕਈ ਮੰਗਾਂ ਨੇ ਜਿਹਨੂੰ ਲੈ ਕੇ ਕਿਸਾਨ ਸਮੇਂ-ਸਮੇਂ ਦੇ ਉੱਤੇ ਕੋਈ ਨਾ ਕੋਈ ਪ੍ਰੋਗਰਾਮ ਉਲੀਕਦੇ ਰਹਿੰਦੇ ਨੇ। ਸ਼ੰਭੂ ਤੇ ਖਨੌਰੀ ਬੈਰੀਅਰ ਦੇ ਉੱਤੇ ਵੀ ਧਰਨਾ ਲੱਗਿਆ ਹੋਇਆ ਤੇ ਇਸ ਤੋਂ ਇਲਾਵਾ ਹੁਣ ਪੰਜਾਬ ਦੇ ਵਿੱਚ ਵੀ ਤਿੰਨ ਅਕਤੂਬਰ ਨੂੰ ਰੇਲਾਂ ਰੋਕੀਆਂ ਜਾਣੀਆਂ ਨੇ, ਪਰ ਕਿਸਾਨਾਂ ਨੇ ਪਹਿਲਾਂ ਹੀ ਦੱਸ ਦਿੱਤਾ ਹੈ ਕਿ ਅਸੀਂ ਤਿੰਨ ਅਕਤੂਬਰ ਨੂੰ ਰੇਲਾਂ ਰੋਕਣੀਆਂ ਨੇ। ਜਿਨ੍ਹਾਂ ਦੇ ਕੋਈ ਖਾਸ ਰੁਝੇਵੇਂ ਨੇ, ਜਿਨ੍ਹਾਂ ਨੇ ਕਿਤੇ ਖਾਸ ਪਹੁੰਚਣਾ, ਜਾਂ ਤਾਂ ਪਹਿਲਾਂ ਆ ਜਾ ਸਕਦੇ ਨੇ ਜਾਂ ਫਿਰ ਤਿੰਨ ਅਕਤੂਬਰ ਨੂੰ ਕਿਤੇ ਵੀ ਰੇਲ ਰਾਹੀਂ ਆਉਣ ਜਾਣ ਤੋਂ ਗੁਰੇਜ਼ ਕੀਤਾ ਜਾਵੇ ਤਾਂ ਸਹੀ ਰਹੇਗਾ, ਨਹੀਂ ਤਾਂ ਤੁਹਾਨੂੰ ਦੋ ਢਾਈ ਘੰਟੇ ਲਈ ਖੱਜਲ ਖੁਆਰ ਹੋਣਾ ਪੈ ਸਕਦਾ। ਇਸ ਮਾਮਲੇ ਦੀ ਅਪਡੇਟ ਆਏਗੀ, ਫਿਰ ਤੁਹਾਨੂੰ ਜਾਣਕਾਰੀ ਦੇਵਾਂਗੇ। ਆਗਿਆ ਦਿਓ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।